ਸੈਣ ਸਮਾਜ ਨੇ ਪੀੜਤਾਂ ਨੂੰ ਭੇਟ ਕੀਤਾ। ਸੈਣ ਸਮਾਜ ਵੱਲੋਂ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਾਸ਼ਨ ਵੰਡਿਆ ਗਿਆ। ਰਾਸ਼ਨ ਦੀ ਇਹ ਗੱਡੀ ਸੈਣ ਸਮਾਜ ਵੈਲਫੇਅਰ ਬੋਰਡ ਪੰਜਾਬ ਦੇ ਚੇਅਰਮੈਨ ਤੇ ਡੇਰਾ ਬਾਬਾ ਸੈਣ ਭਗਤ ਜੀ ਪ੍ਰਤਾਪਪੁਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੱਖਣ ਪੱਲਣ, ਜਸਵੰਤ ਸਿੰਘ, ਚਰਨਜੀਤ ਸਿੰਘ ਲਾਡੀ, ਮਿੰਟੂ ਸਿੰਘ, ਸੁਖਵਿੰਦਰਪਾਲ ਸਿੰਘ ਤੇ ਸਮੂਹ ਮੈਂਬਰ ਸਾਹਿਬਾਨ ਵੱਲੋਂ ਰਵਾਨਾ ਕੀਤੀ ਗਈ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਉਹਨਾਂ ਨੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੀ ਅਗਵਾਈ ਵਿੱਚ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਾਸ਼ਨ, ਪਾਣੀ ਤੇ ਦਵਾਈਆਂ ਵੰਡੀਆਂ। ਚੇਅਰਮੈਨ ਧਾਰਮਿਕ, ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਇਸ ਮੌਕੇ ਸਰਵਣ ਸਿੰਘ ਫੌਜੀ ਸੀਨੀਅਰ ਮੀਤ ਪ੍ਰਧਾਨ, ਮਾਸਟਰ ਜਸਵਿੰਦਰ ਸਿੰਘ ਕੈਸ਼ੀਅਰ, ਚਰਨਜੀਤ ਸਿੰਘ ਦੁੱਗਰੀ ਜਨਰਲ ਸਕੱਤਰ, ਰਾਮ ਮਿੱਤਰ ਕੋਹਲੀ ਇਲੈਕਸ਼ਨ ਬੋਰਡ ਚੇਅਰਮੈਨ, ਸਰਵਣ ਸਿੰਘ ਸਕੱਤਰ ਮੁੱਲਾਂਪੁਰ, ਜਥੇਬੰਦਕ ਸਕੱਤਰ ਡਾਕਟਰ ਗੁਰਤੇਜ ਸਿੰਘ, ਗੁਰਜੀਤ ਸਿੰਘ ਸਹਾਇਕ ਖਜ਼ਾਨਚੀ, ਭਰਪੂਰ ਸਿੰਘ, ਸੁਖਦੇਵ ਦੱਤਾ ਧਾਲੀਵਾਲ, ਮੇਲਾ ਸਿੰਘ ਰੁੜਕਾ ਵੀ ਨਾਲ ਸਨ। ਦੱਸਣਯੋਗ ਹੈ ਕਿ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਸੈਣ ਸਮਾਜ ਵੈਲਫੇਅਰ ਬੋਰਡ ਪੰਜਾਬ, ਡੇਰਾ ਬਾਬਾ ਸੈਣ ਭਗਤ ਜੀ ਪ੍ਰਤਾਪਪੁਰਾ ਪ੍ਰਬੰਧਕ ਕਮੇਟੀ ਦੀ ਸ਼ਲਾਘਾ ਕੀਤੀ। ਰਿਪੋਰਟ ਅਜੇ ਸਿੰਘ ਨਾਗੀ, ਫਿਲੌਰ।
ਖੜ ਕੇ, ਖੜ ਕੇ, ਖੜ ਕੇ। ਇੱਥੇ ਖੜ ਜਾ, ਇੱਥੇ ਖੜ ਜਾ। ਅਬ ਚੱਕ ਕੇ, ਚੱਕ ਕੇ ਫੜਾ ਆ ਤੂੰ। ਦੇ ਦਾ ਮੈਂ ਆਪਣੇ ਮੱਖਣਾ। ਖੜ ਜਾ ਇੱਥੇ। ਇੱਥੇ ਆ, ਇੱਥੇ ਖੜ ਜਾ।
ਠੀਕ ਹੈ ਦੋ।
ਤੁਸੀਂ ਇੱਕ ਲਾਈਨ 'ਚ ਲੱਗੋ ਨਾ ਇੱਥੇ। ਤੁਸੀਂ ਏਦਾਂ ਕਰੋ।
ਵੈਸੇ ਇਹਦੀ ਸਕੂਟਰ ਵੀ ਕਾਫੀ ਉਧਰ ਚੰਗਾ ਰਹਿ ਗਿਆ, ਆਪਾਂ ਤੋੜ ਲਾ।
ਸਾਰੀ ਤੁਹਾਡੀ ਸੀਨਰੀ
ਹਾਂਜੀ ਬਿਲਾ ਜੀ, ਅੱਜ ਪਠਾਨਕੋਟ ਸਾਈਡ ਤੋਂ ਤੁਸੀਂ ਆਏ ਹੋ, ਕਟਾਰੂ ਚੱਕ ਸਾਹਿਬ ਦੇ ਨਾਲ ਨੇ, ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਹੈ ਜੀ, ਕਿਸ ਤਰੀਕੇ ਨਾਲ ਤੁਸੀਂ ਇੱਥੇ ਦੇਖਦੇ ਹੋ, ਕੀ ਹਾਲਾਤ ਨੇ ਇੱਥੇ?
ਸਾਡੀ ਲਾਲ ਚੰਦ ਕਟਾਰੂ ਜੀ ਨਾਲ ਫੋਨ ਤੇ ਗੱਲ ਹੋਈ ਸੀ ਔਰ ਇਹਨਾਂ ਨੇ ਜਦੋਂ ਹੜ੍ਹਾਂ ਦੀ ਸਥਿਤੀ ਬਾਰੇ ਦੱਸਿਆ ਕਿ ਹਾਲਾਤ ਬੜੇ ਗੰਭੀਰ ਬਣੇ ਹੋਏ ਆ, ਔਰ ਅਸੀਂ ਫਿਰ ਡੇਰਾ ਸਾਹਿਬ ਬਾਬਾ ਸੈਨ ਭਗਤ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਉੱਥੇ ਇਲਾਕੇ ਦੇ ਸਹਿਯੋਗ ਦੇ ਨਾਲ ਅੱਜ ਉੱਥੋਂ ਜਿਹੜਾ ਵੀ ਰਾਸ਼ਨ ਆ, ਜਿਵੇਂ ਚੌਲ, ਖੰਡ, ਦਾਲ, ਤੇਲ, ਚਾਹ ਪੱਤੀ, ਘਿਓ ਵਗੈਰਾ, ਤਰਪਾਲਾਂ, ਆਪਣਾ ਮੱਛਰਦਾਨੀ, ਪਾਣੀ, ਕਾਫੀ ਯਾਨੀ ਕਿ ਲੈ ਕੇ ਆਏ ਸੀਗੇ। ਔਰ ਜਿਨ੍ਹਾਂ ਦੇ ਨਾਲ ਅਸੀਂ ਚਾਹੁੰਦੇ ਸੀ ਕਿ ਮੰਤਰੀ ਜੀ ਆਪਣੇ ਹਲਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਜਿੱਥੇ ਪ੍ਰਭਾਵਿਤ ਲੋਕ ਆ, ਉਹਨਾਂ ਨੂੰ ਜਿਹੜੀ ਇਹ ਰਾਸ਼ਨ ਦੀ ਸਮੱਗਰੀ ਜਿਹੜੀ ਦਿੱਤੀ ਜਾ ਸਕੇ। ਇਹਦੇ ਲਈ ਅੱਜ ਅਸੀਂ ਮੰਤਰੀ ਜੀ ਦੇ ਨਾਲ ਜਿਹੜੇ ਆ ਦਰਿਆ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਪਿੰਡਾਂ 'ਚ ਆਏ ਆ ਔਰ ਦੇਖਿਆ ਕਿ ਹਾਲਾਤ ਬੜੇ ਗੰਭੀਰ ਬਣੇ ਹੋਏ ਆ ਔਰ ਮੰਤਰੀ ਜੀ ਬਹੁਤ ਹੀ ਜ਼ਿਆਦਾ ਸੰਜੀਦਾ ਹੋਏ ਆ ਔਰ ਲੋਕਾਂ ਦੀ ਜਿਹੜੀ ਆ ਦਿਨ ਰਾਤ ਉਹ ਦਰਿਆ ਦੇ ਵਿੱਚ, ਪਾਣੀ ਦੇ ਵਿੱਚ ਖੜ੍ਹ ਕੇ ਜਿਹੜੀ ਲੋਕਾਂ ਦੀ ਮਦਦ ਕਰ ਰਹੇ ਆ। ਔਰ ਸਾਨੂੰ ਆਸ ਆ ਕਿ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਸਾਡੇ ਪੰਜਾਬ ਦੇ ਉੱਤੇ, ਸਾਡੇ ਇਲਾਕੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ ਔਰ ਆਉਣ ਵਾਲਾ ਸਮਾਂ ਜਿਹੜਾ ਆ ਚੰਗਾ ਹੋਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਸਰ।
ਸਭ ਤੋਂ ਪਹਿਲਾਂ ਤਾਂ ਜੀ ਆਇਆਂ ਨੂੰ ਮੇਰੇ ਬਹੁਤ ਹੀ ਨਿੱਘੇ ਔਰ ਪਿਆਰੇ ਮਿੱਤਰ ਸਾਰੇ ਹੀ ਅੱਜ ਜਿਹੜੇ ਉਹ ਆਏ ਨੇ ਮੇਰੇ ਕੋਲ। ਚੇਅਰਮੈਨ ਪੰਜਾਬ ਆਪਣੇ ਪੱਲਣ ਜੀ, ਮੱਖਣ ਪੱਲਣ ਜੀ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ। ਇਹ ਜੰਡਿਆਲਾ ਮੰਜਕੀ ਦੇ ਉਸ ਖਿੱਤੇ ਦੇ ਬਹੁਤ ਹੀ ਹਰਮਨ ਪਿਆਰੇ ਤੇ ਨੇਕਦਿਲ ਇਨਸਾਨ ਨੇ। ਮੇਲਾ ਸਿੰਘ ਜੀ ਰੁਲਕਾ, ਬਹੁਤ ਹੀ ਹੋਣਹਾਰ ਤੇ ਲੋਕਾਂ ਲਈ ਸਾਰੀ ਉਮਰ ਇਹਨਾਂ ਨੇ ਲਾਈ ਹੈ। ਤੇ ਬਾਂਕਾ ਸਰਪੰਚ ਜੀ, ਸ਼ਰਮਾ ਜੀ, ਸਾਰੀ ਇਹਨਾਂ ਦੀ ਟੀਮ ਜਿਹੜੀ ਅੱਜ ਮੇਰੇ ਕੋਲ ਆਏ ਆ। ਸੋ ਜੀ ਆਇਆਂ ਨੂੰ, ਔਰ ਮੈਨੂੰ ਖੁਸ਼ੀ ਆ ਕਿ ਇਹ ਇੱਕ ਰਸਦ ਲੈ ਕੇ ਵੀ ਆਏ ਨੇ, ਜਿਹੜੀਆਂ ਚੁੱਲ੍ਹੇ ਚੌਂਕੇ ਦੀਆਂ ਲੋੜੀਂਦੀਆਂ ਚੀਜ਼ਾਂ ਨੇ ਮਨੁੱਖ ਨੂੰ ਜਿਉਂਦੇ ਰਹਿਣ ਦੇ ਲਈ, ਕਿਉਂਕਿ ਹੜ੍ਹਾਂ ਦੀ ਮਾਰ ਥੱਲੇ ਹੋਣ ਕਰਕੇ ਇਹਨਾਂ ਦੇ ਵੀ ਜਿਹੜੇ ਉਹ ਮੈਂ ਸਮਝਦਾ ਕਿ ਮਨ ਦੇ ਅੰਦਰ ਇੱਕ ਭਾਵ ਜਾਗਿਆ ਵੀ ਸਾਨੂੰ ਜਾਣਾ ਚਾਹੀਦਾ। ਸੋ ਜੀ ਆਇਆਂ ਨੂੰ। ਅਸੀਂ ਲਗਭਗ ਪਿਛਲੇ 30-35 ਵਰ੍ਹਿਆਂ ਤੋਂ ਇੱਕ ਦੂਜੇ ਦੇ ਨਾਲ ਸਾਂਝ ਹੈ ਸਾਡੀ, ਸਾਡੀ ਵਿਚਾਰਾਂ ਦੀ ਸਾਂਝ ਹੈ, ਸਾਡੀ ਇੱਕ ਚੰਗਾ ਬਿਹਤਰ ਸਮਾਜ ਦੇਖਣ ਦੀ ਸਾਂਝ ਹੈਗੀ ਆ। ਸੋ ਉਹ ਆਪਣੇ ਥਾਂ ਹੈ, ਲੇਕਿਨ ਅੱਜ ਮੇਰੇ ਮਹਿਮਾਨ ਵੀ ਨੇ ਔਰ ਇਸ ਵੇਲੇ ਅਸੀਂ ਰਾਵੀ ਦੇ ਕੰਢੇ ਖੜ੍ਹੇ ਆ, ਜਿਸ ਰਾਵੀ ਨੇ ਬਹੁਤ ਵੱਡੀ ਮਾਰ ਜਿਹੜੀ ਇਸ ਇਲਾਕੇ ਦੇ ਉੱਤੇ ਪਾਈ ਆ। ਔਰ ਇਸ ਮਾਰ ਦੇ ਲਈ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਵੀ ਪੂਰੀ ਤਨਦੇਹੀ ਨਾਲ ਲੱਗਿਆ, ਅਸੀਂ ਵੀ ਲੱਗੇ ਆ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਲੇ ਇਕੱਲੇ ਘਰ ਕੋਲ ਜਾ ਰਹੇ ਆ ਔਰ ਲੋਕ ਵੀ ਖੁੱਲ੍ਹ ਦਿਲ ਕੇ ਜਿਹੜੀਆਂ ਸਮਾਜ ਸੇਵੀ ਆਰਗੇਨਾਈਜੇਸ਼ਨਾਂ ਨੇ, ਉਹ ਵੀ ਮਦਦ ਕਰ ਰਹੀਆਂ ਨੇ। ਸੋ ਬੜਾ ਚੰਗਾ ਲੱਗਿਆ ਮੇਰੇ ਸਾਥੀ ਆਏ ਆ, ਜਿਉਂਦੇ ਵੱਸਦੇ ਰਹਿਣ। ਔਰ ਬਸ ਇਹਨਾਂ ਦਾ ਮੈਂ ਇਹੀ ਕੰਮ ਕਰਾਂ ਕਿ ਜ਼ਿੰਦਗੀ ਦੇ ਅੰਦਰ ਮਾਨਵਤਾ ਦੀ ਸੇਵਾ ਹੁੰਦੀ ਰਹੇ, ਮੈਂ ਸਮਝਦਾ ਕਿ ਮਨੁੱਖ ਕਾਫੀ ਆਪਣੇ ਆਪ ਨੂੰ ਹੌਲਾ ਮਹਿਸੂਸ ਕਰਦਾ।